ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ 7 ਤਰੀਕ ਹੋ ਗਈ ਆ ਤੇ ਆਪਾਂ ਇੱਥੇ ਰਾਤ ਦੀ ਪਾਣੀ ਦੀ ਵਾਰੀ ਸੀਗੀ, ਖੇਤ ਆਏ ਸੀਗੇ। ਆਪਣੀ ਜਿਹੜੀ ਬਾਸਮਤੀ ਆ ਦੇਖੋ, 17-18 ਲਾਈ ਸੀ। ਤੇ ਪਰਮਾਤਮਾ ਦੀ ਕਿਰਪਾ ਨਾਲ ਕੇਰਾਂ ਤੁਹਾਡੇ ਸਾਰੇ ਵੀਰਾਂ ਨੂੰ, ਰੱਬ ਵਰਗੇ ਸਰੋਤਿਆਂ ਨੂੰ ਆਪਾਂ ਦਰਸ਼ਨ ਕਰਾਉਣ ਲੱਗੇ ਆ, ਕਿਉਂਕਿ ਕਹਿੰਦੇ ਹੁੰਦੇ ਆ ਜਿਹੜੇ ਪਰਮਾਤਮਾ ਇਨਸਾਨਾਂ 'ਚ ਵਸਦਾ ਤੇ ਤੁਹਾਡੇ ਦਰਸ਼ਨਾਂ ਨਾਲ ਇਹ ਹੋਰ ਵਧੀਆ ਹੋ ਜੂਗੀ। ਤੇ ਰਾਤ ਪਾਣੀ ਦੀ ਵਾਰੀ ਸੀ, ਆਪਣਾ ਮੱਕ ਖੜਾ, ਠੀਕ ਆ ਜੀ। ਤੇ ਬਾਕੀ ਉਦੋਂ ਬਾਅਦ 'ਚ ਫਿਰ ਆਪਣਾ ਉਹ ਜਿਹੜਾ ਇੰਜਣ ਚਲਾਤਾ ਸੀ ਬੋਰ, ਕਿਉਂਕਿ ਪਾਣੀ ਥੋੜ੍ਹਾ ਬਹੁਤਾ ਵਿੱਚੋਂ ਰਹਿ ਗਿਆ ਸੀ ਲੱਗਣ ਵਾਲਾ, ਤਾਂ ਕਰਕੇ ਫਿਰ ਉਹ ਇੱਕ ਵਾਰੀ ਇਹਨੂੰ ਹਵਾ ਲਵਾ ਕੇ ਤੇ ਆਪਾਂ ਦੂਹਰੀ ਵਾਰ ਪਾਣੀ ਨਾਲ ਭਰ ਦਾਂਗੇ। ਤੇ ਆਪਾਂ ਰਾਤ ਦੇ ਖੇਤ ਸੀਗੇ ਇੱਥੇ। ਤੇ ਹੋਰ ਸਾਰੇ ਠੀਕ ਠਾਕ ਆ ਜੀ? ਤੇ ਬਾਕੀ ਜਿਹੜੀ ਖੇਤੀਬਾੜੀ ਆ, ਪਰਮਾਤਮਾ ਅੱਗੇ ਇਹੀ ਅਰਦਾਸ ਕਰਿਆ ਕਰੋ ਕਿ ਹਰ ਇੱਕ ਕਿਸਾਨ ਦੇ ਜਿਹੜਾ ਪਰਮਾਤਮਾ ਸਮਾਂ ਬਹੁਤ ਵਧੀਆ ਲਾਵੇ ਤੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਤਾਂ ਜੋ ਜਿਹੜੇ ਵੀ ਆਪਣੇ ਕਿੰਨੀ ਹੈ ਨਾ 84 ਲੱਖ ਜੂਨ ਆ, ਸਭ ਨੇ ਖਾ ਪੀ ਕੇ ਅਨਾਜ ਢਿੱਡ ਭਰਨਾ। ਤੇ ਬਾਕੀ ਆਪਾਂ ਤੁਹਾਨੂੰ ਵਾਹਣ ਦਿਖਾਤਾ, ਉਹ ਆਪਣਾ ਚੱਲੀ ਜਾਂਦਾ ਬੋਰ। ਇੱਥੋਂ ਆਪਾਂ ਪਾਣੀ ਜਾਣੀ ਵੱਢਦੇ ਹੁੰਦੇ ਆ ਕੱਸੀ ਦਾ। ਦੇਖੋ ਤੁਸੀਂ, ਜਾਣੀ ਆਪਾਂ ਉਹ ਫੱਟੀ ਤੋਂ ਪਾਣੀ ਵੱਢ ਲੈਣਾ ਹੁੰਦਾ ਤੇ ਇੱਥੇ ਲਾ ਕੇ ਬੰਨ੍ਹ ਤੇ ਫਿਰ ਆਪਣਾ ਉਹ ਛੱਡਤਾ। ਤੇ ਬਾਕੀ ਸਾਰੇ ਠੀਕ ਠਾਕ ਹੋਵੋਗੇ, ਹੈ ਨਾ? ਤਾਂ ਬਾਈ ਜੀ, ਇੱਕ ਬੇਨਤੀ ਆ ਸਾਰਿਆਂ ਅੱਗੇ ਵੀ ਜਿੰਨੇ ਵੀ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ, ਇੱਕ ਬੇਨਤੀ ਆ, ਕਿਉਂਕਿ ਯਾਰ ਜੇ ਆਪਾਂ ਨੂੰ ਕਿਸੇ ਦੀ ਵੀਡੀਓ ਨਹੀਂ ਚੰਗੀ ਲੱਗਦੀ ਨਾ, ਤਾਂ ਉਹ ਉਦੋਂ ਤਾਂ ਦੇਖੋ ਨਾ। ਆਪਾਂ ਤਾਂ ਇਹ ਗੱਲ ਕਰਦੇ ਵੀ ਦੇਖਣੀ ਬੰਦ ਕਰ ਦਿਓ, ਕਿਉਂਕਿ ਯਾਰ ਵਿੱਚ ਨਾ ਕਈ ਵਾਰੀ ਬਾਹਲੇ ਮਾੜੇ ਚੰਗੇ ਕਮੈਂਟ, ਕਈ ਵਾਰੀ ਕਿਸੇ ਬੱਚੇ ਕੋਲੇ ਫੋਨ ਹੁੰਦਾ ਨਾ, ਤਾਂ ਕੋਈ ਕਮੈਂਟ ਇਹੋ ਜਿਹੇ ਲਿਖੇ ਹੁੰਦੇ ਆ ਵੀ ਯਾਰ ਉਹ ਪੜ੍ਹਨ ਯੋਗ ਨਹੀਂ ਹੁੰਦੇ ਗੇ। ਤੇ ਆਪਣੇ ਹਰ ਇੱਕ ਦੇ ਜਿਹੜੇ ਮੰਨ ਲਓ ਧੀ ਪੁੱਤ ਜਵਾਨ ਆ, ਭੈਣਾਂ ਨੇ, ਸਾਰਿਆਂ ਨੇ ਦੇਖਣਾ ਤੇ ਯਾਰ ਨਹੀਂ ਦੇਖਣਾ ਕਿਸੇ ਨੂੰ, ਹੈ ਨਾ, ਜਾਂ ਕੋਈ ਗਲਤ ਬੋਲਦਾ, ਗਲਤ ਵੀਡੀਓ ਪਾਉਂਦਾ, ਤਾਂ ਉਹਨੂੰ ਚੁੱਪ ਕਰਕੇ ਆਪਦੇ ਨੂੰ ਬਲੌਕ ਮਾਰ ਦਿਓ। ਤਾਂ ਲੋੜ ਹੀ ਨਹੀਂ ਮਾੜਾ ਚੰਗਾ ਬੋਲਣ ਦੀ, ਕਿਉਂਕਿ ਜੇ ਆਪਾਂ ਕੋਈ ਮਾੜਾ ਕੰਮ ਕਰਦਾ ਤਾਂ ਉਹਨੂੰ ਪਰਮਾਤਮਾ ਨੇ ਆਪੇ ਉਸ ਲੈਵਲ ਤੇ ਉਹਨੂੰ ਲੈ ਜਾਣਾ ਹੁੰਦਾ। ਤੇ ਮਾੜਾ ਬੋਲਣਾ ਵੀ ਕਿਉਂ ਆ ਬਾਈ ਆਪਾਂ ਕਿਸੇ ਨੂੰ? ਚਾਰ ਦਿਹਾੜੇ ਜ਼ਿੰਦਗੀ ਦੇ ਆ ਇੱਥੇ, ਤੇ ਸੱਚੇ ਪਾਤਸ਼ਾਹ ਨੇ ਜਿਹੜੀ ਦਿੱਤੀ ਆ ਜ਼ਿੰਦਗੀ, ਹੈ ਨਾ, ਆਪਾਂ ਉਹਨੂੰ ਹੱਸ ਖੇਡ ਕੇ ਲੰਘਾਈਏ। ਤੇ ਬਾਕੀ ਬਈ ਮਾੜੇ ਚੰਗੇ ਦਿਨ ਤਾਂ ਆਉਂਦੇ ਹੀ ਰਹਿੰਦੇ ਆ ਸਭ ਤੇ।
ਇਹ ਸਮਾਂ ਇੱਕ ਪਰਮਾਤਮਾ ਨੇ ਇਹੋ ਜਿਹੀ ਬਣਾਈ ਆ ਵੀ ਮਾੜਾ ਟਾਈਮ, ਚੰਗਾ ਟਾਈਮ ਸਭ 'ਤੇ ਆਉਣਾ। ਜੇਕਰ ਮਾੜਾ ਹੋਊ ਨਾ, ਮੈਂ ਤਾਂ ਚਲੋ ਠੀਕ ਆ, ਮਾੜੇ ਟਾਈਮ 'ਚ ਵਧੀਆ ਆਪਾਂ ਨਕਾਬ ਲਹਿ ਜਾਂਦਾ ਚਿਹਰੇ ਤੋਂ ਯਾਰ। ਆਪਾਂ ਕਈ ਵਾਰੀ ਜ਼ਿਆਦਾ ਕਿਸੇ ਨੂੰ ਆਪਣਾ ਮੰਨੀ ਬੈਠੇ ਹੁੰਦੇ ਆ, ਤਾਂ ਉਹਦਾ ਕੀ ਹੁੰਦਾ ਹਿਸਾਬ ਕਿਤਾਬ, ਉਹ ਜਿਹੜੇ ਬੇਗਾਨੇ ਜਾਣੀ ਦੁਸ਼ਮਣਾਂ ਤੋਂ ਵੀ ਜ਼ਿਆਦਾ ਵਾਰ ਕਰਦੇ ਹੁੰਦੇ ਆ। ਇਸ ਕਰਕੇ ਆਪਣਾ ਜੇ ਮੰਨਣਾ ਜ਼ਿਆਦਾ, ਤਾਂ ਮੰਨ ਕੇ ਚੱਲੋ ਇੱਕ ਆਪਣਾ ਮਾਂ ਪਿਓ ਆ, ਤਾਂ ਦੂਜਾ ਪਰਮਾਤਮਾ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰੇ ਹੱਥ ਰੱਖੇ। ਤੇ ਆਪਾਂ ਤੁਹਾਨੂੰ ਬਾਈ ਅੱਜ ਸੁਬਾਹ ਦੀ ਹਾਜ਼ਰੀ ਲਵਾਈ ਆ, ਠੀਕ ਆ ਜੀ। ਤੇ ਬਾਕੀ ਹਰੇ ਭਰੇ ਦਰਖਤ, ਹਰਿਆਲੀ, ਕੁਦਰਤ ਦੇ ਦਰਸ਼ਨ ਕਰਕੇ ਨਾ ਸੁਬਾਹ ਸੁਬਾਹ ਇੱਕ ਬਾਈ ਆਪਣੇ ਜਿੰਨੇ ਵੀ ਖੇਤੀ ਕਰਦੇ ਆ ਭਰਾ ਜਾਂ ਠੇਕੇ ਤੇ ਵਾਹਣ ਆ, ਕਿਵੇਂ ਵੀ ਆ, ਤੋ ਜ਼ਰੂਰ ਆਪਣੇ ਵਾਹਣ ਨੂੰ ਯਾਰ ਗੇੜਾ ਮਾਰ ਕੇ ਆਇਆ ਕਰੋ, ਕਿਉਂਕਿ ਇਹਨੂੰ ਆਪਣੀ ਖੇਤੀ ਨੂੰ ਵੀ ਆਸ ਹੁੰਦੀ ਆ ਕਿ ਮੇਰਾ ਮਾਲਕ ਆਊਗਾ ਤੇ ਯਾਰ ਮੈਨੂੰ ਦੇਖ ਰੇਖ ਕਰੂਗਾ, ਹੈ ਨਾ। ਤੇ ਉਹਦੇ ਨਾਲ ਕੀ ਹੁੰਦਾ, ਬਹੁਤ ਜ਼ਿਆਦਾ ਜਾਣੀ ਕਿ ਆਪਦੇ ਦਿਲ ਨੂੰ ਸਕੂਨ ਮਿਲਦਾ ਤੇ ਆਪਣੀ ਜਿਹੜੀ ਜਾਇਦਾਦ ਆ ਉਹਨੂੰ ਵੀ ਐਂ ਹੁੰਦਾ ਵੀ ਮੇਰਾ ਮਾਲਕ ਆਇਆ। ਤਾਂ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਫਿਰ ਕੱਲ੍ਹ ਨੂੰ ਦੇਖਦੇ ਹਾਂ ਕੋਈ ਕਿੱਦਾਂ ਕੀ ਪ੍ਰੋਗਰਾਮ ਬਣਦਾ। ਤੇ ਕੇਰਾਂ ਤੁਹਾਨੂੰ ਆਪਾਂ ਖੇਤਾਂ ਦੀ ਸੈਰ ਕਰਵਾਤੀ ਆ, ਤੇ ਆਪਣੀ ਜਿਹੜੀ ਖੇਤਾਂ ਦੀ ਸੈਰ ਆ ਤੁਸੀਂ ਇਹ ਮਨਜ਼ੂਰ ਕਰਨੀ, ਠੀਕ ਆ ਜੀ। ਕਿਉਂਕਿ ਹੁਣ ਮੇਰਾ ਇੱਕ ਕਿਆਰੇ ਦਾ ਪਾਣੀ ਮੰਨ ਕੇ ਚਲੋ ਲੱਗ ਗਿਆ, ਤੇ ਫਿਰ ਦੂਜੇ ਕਿਆਰੇ ਨੂੰ, ਕਿਉਂਕਿ ਬਾਈ ਡੀਜ਼ਲ ਬਹੁਤ ਮਹਿੰਗਾ ਯਾਰ, ਤੇ ਕਿਸੇ ਬਸ ਦੇਖ ਰੇਖ ਕੇ ਇਹਨੂੰ ਲਾਉਣਾ ਪੈਂਦਾ। ਬਾਕੀ ਆ ਮੱਕੀ ਆ ਵੇਖੋ, ਛੱਲੀਆਂ ਛੁੱਲੀਆਂ ਲੱਗੀਆਂ ਹੋਈਆਂ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ ਤੇ ਲੰਮੀ ਉਮਰ, ਤੰਦਰੁਸਤੀਆਂ ਬਖਸ਼ੇ ਜੀ। ਧੰਨਵਾਦ ਜੀ, ਗੁੱਡ ਲੱਕ।